Radio India KRPA 1110 AM ਨਾਲ ਜੁੜੇ ਸਮੂਹ ਸਰੋਤਿਆਂ ਦਾ programme The Sunday Show with Loveleengill ਦੇ ਵਿੱਚ ਹਾਰਦਿਕ ਸਵਾਗਤ ਹੈ। ਮੇਰੇ ਯਾਨੀ ਪ੍ਰੋਗਰਾਮ ਹੋਸਟ ਬਲਦੇਵ ਸਿੰਘ ਭੰਮ ਵੱਲੋਂ ਪਿਆਰ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਜੇਕਰ ਤੁਸੀਂ ਸਾਰੀ ਦੁਨੀਆ ਵਿੱਚ ਕਿਤੇ ਵੀ ਬੈਠ ਕੇ ਸਾਨੂੰ ਲਾਈਵ ਸੁਣਨਾ ਚਾਹੁੰਦੇ ਹੋ ਤਾਂ radioindia.ca ਸਾਡੀ ਵੈਬਸਾਈਟ ਹੈ। ਇਸ ਵੈਬਸਾਈਟ ਤੇ ਜਾ ਕੇ ਕਿਸੇ ਵੀ ਵਕਤ ਤੇ ਕਿਤੇ ਵੀ ਬੈਠ ਕੇ ਸਾਨੂੰ ਲਾਈਵ ਸੁਣ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ Google Play Store ਤੇ Apple Play Store ਤੇ ਮੌਜੂਦ ਸਾਡੀ ਐਪ ਵੀ ਡਾਊਨਲੋਡ ਕਰ ਸਕਦੇ ਹੋ। ਸਾਡਾ ਸਟੂਡੀਓ ਦਾ ਨੰਬਰ ਹੈ 604 592 9191, 604 592 9191। The Sunday Show ਦੇ ਨਿਰਧਾਰਤ ਚਾਰ ਪੜਾਵੀ ਪ੍ਰੋਗਰਾਮ ਨੂੰ ਵਿਸਥਾਰ ਦੇਣ ਦੇ ਲਈ ਸਾਡੇ ਨਾਲ Radio India ਦੇ ਡਾਇਰੈਕਟਰ ਆਫ ਰਿਸਰਚ ਤੇ ਬੈਰਿਸਟਰ ਲਵਲੀਨ ਸਿੰਘ ਗਿੱਲ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ। ਸੋ ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ, ਫਿਰ ਅਸੀਂ ਪੜਾਅ ਦਰ ਪੜਾਅ ਅੱਗੇ ਵਧਾਂਗੇ। ਗਿੱਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਪ੍ਰੋਗਰਾਮ The Sunday Show ਵਿੱਚ।
ਬਹੁਤ ਸ਼ੁਕਰੀਆ ਭੰਮ ਸਾਹਿਬ।
ਜੀ। ਸੋ ਗਿੱਲ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਅਧਿਆਇ ਸ਼ੁਰੂ ਹੁੰਦਾ ਹੈ ਇਤਿਹਾਸ ਦੇ ਝਰੋਖੇ ਚੋਂ, ਔਰ ਇਤਿਹਾਸ ਦੇ ਝਰੋਖੇ ਚੋਂ ਅਸੀਂ ਜਾਣਨਾ ਚਾਹੁੰਦੇ ਸੀ ਕਿ ਪਹਿਲੀ ਵਿਸ਼ਵ ਯੁੱਧ ਜਿਹੜੀ ਹੋਈ ਹੈ ਫਸਟ ਵਰਲਡ ਵਾਰ, ਉਹਦੇ ਵਿੱਚ ਸ਼ਹੀਦ ਹੋਇਆ ਇੱਕ ਕੈਨੇਡੀਅਨ ਜਿਹੜਾ ਸਾਡਾ ਫੌਜੀ ਸੀ, ਉਸ ਦੀ ਮ੍ਰਿਤਕ ਦੇਹ ਹੁਣ ਲਿਆਂਦੀ ਗਈ ਹੈ ਵਾਪਸ ਕੈਨੇਡਾ।
ਜੀ, ਜੀ।
ਔਰ ਇਹ ਇੱਥੋਂ ਸਾਨੂੰ ਪਤਾ ਲੱਗਦਾ ਹੈ, ਕਿਉਂਕਿ ਅਸੀਂ ਸ਼ਾਇਦ ਸਮਝਦੇ ਸੀ ਵੀ ਕੈਨੇਡਾ ਦਾ ਉਦੋਂ ਕੋਈ ਦਖਲਅੰਦਾਜ਼ੀ ਨਹੀਂ ਸੀਗੀ, ਲੇਕਿਨ ਬਹੁਤ ਜੇ ਸਾਡਾ ਫੌਜੀ ਸ਼ਹੀਦ ਹੋ ਕੇ ਤੇ ਉਹਦੀ ਮ੍ਰਿਤਕ ਦੇਹ ਆਈ ਹੈ ਤੇ ਇਹਦਾ ਮਤਲਬ ਹੈ ਵੀ ਇਹਦਾ ਸਾਡਾ ਰੋਲ ਵੀ ਕਿਤੇ ਨਾ ਕਿਤੇ ਕੈਨੇਡਾ ਦਾ ਉਸ ਵਿਸ਼ਵ ਯੁੱਧ ਦੇ ਵਿੱਚ ਸੀ। ਅਸੀਂ ਜਾਣਨਾ ਚਾਹੁੰਦੇ ਸੀ ਕਿ ਉਹ ਵਿਸ਼ਵ ਯੁੱਧ ਦੇ ਵਿੱਚ ਕੈਨੇਡਾ ਦੀ ਭੂਮਿਕਾ ਕਿਹੋ ਜਿਹੀ ਰਹੀ ਜੀ?
ਭੰਮ ਸਾਹਿਬ, ਇੱਕ ਬੜਾ ਹੀ ਇਤਿਹਾਸਕ ਪਲ ਨਿਊ ਫਾਊਂਡਲੈਂਡਸ ਦੇ ਵਿੱਚ ਵਿਟਨੈਸ ਕੀਤਾ ਗਿਆ, ਜਿੱਥੇ ਬਹੁਤ ਹੀ ਜਜ਼ਬਾਤਾਂ ਦੇ ਨਾਲ ਭਰਿਆ ਹੋਇਆ ਮਾਹੌਲ ਉਦੋਂ ਬਣ ਗਿਆ ਜਦੋਂ ਫਰਾਂਸ ਤੋਂ
ਜੀ
ਇੱਕ ਸ਼ਹੀਦ ਫੌਜੀ ਦੀ, ਜੋ ਕਿ ਨਿਊ ਫਾਊਂਡਲੈਂਡਰ ਸੀ।
ਜੀ।
ਸੋ ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰਾਂ ਕਿ ਜਿਹੜਾ ਨਿਊ ਫਾਊਂਡਲੈਂਡ ਹੈ ਉਹ 1949 ਦੇ ਵਿੱਚ ਜਿਹੜਾ ਹੈ ਉਹ ਕੈਨੇਡੀਅਨ ਕਨਫੈਡਰੇਸ਼ਨ ਦਾ ਹਿੱਸਾ ਬਣਿਆ।
ਜੀ, ਜੀ।
ਪਹਿਲਾਂ ਉਸ ਵੇਲੇ ਵਰਲਡ ਵਾਰ 1 ਦੇ ਵੇਲੇ ਉਹ ਇੱਕ ਇੰਡੀਪੈਂਡੈਂਟ ਡੋਮੀਨੀਅਨ ਸੀ ਬ੍ਰਿਟਿਸ਼ ਐਮਪਾਇਰ ਦਾ।
ਜੀ ਜੀ।
ਸੋ ਇਸ ਲਈ ਟੈਕਨੀਕਲੀ ਸਪੀਕਿੰਗ ਉਸ ਵੇਲੇ ਜਿਹੜਾ ਨਿਊ ਫਾਊਂਡਲੈਂਡ ਹੈ ਉਹ ਕੈਨੇਡਾ ਦਾ ਹਿੱਸਾ ਨਹੀਂ ਸੀ, ਤੇ ਜਿਹੜਾ ਜਿਸ ਫੌਜੀ ਦੀ ਦੇਹ ਹੁਣ ਆਈ ਹੈ, ਜੋ ਕਿ ਹੁਣ ਸੇਂਟ ਜੌਨ ਕਿ ਜੋ ਨਿਊ ਫਾਊਂਡਲੈਂਡਸ ਦੀ ਰਾਜਧਾਨੀ ਹੈ, ਉੱਥੇ ਹੁਣ ਉਸ ਨੂੰ ਫੌਜੀ ਸ਼ਾਨੋ ਸ਼ੌਕਤ ਦੇ ਨਾਲ ਦਫਨ ਕੀਤਾ ਜਾਵੇਗਾ।
ਜੀ, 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 ਜੀ।
ਉਹ ਜਿਹੜੀ ਨਿਊ ਫਾਊਂਡਲੈਂਡ ਦੀ ਜਿਹੜੀ ਰੈਜੀਮੈਂਟ ਸੀ ਉਸ ਦਾ ਇੱਕ ਮੈਂਬਰ ਸੀ।
ਜੀ ਜੀ।
ਹਾਲਾਂਕਿ ਬਾਅਦ ਦੇ ਵਿੱਚ ਨਿਊ ਫਾਊਂਡਲੈਂਡ 1949 ਦੇ ਵਿੱਚ ਕੈਨੇਡਾ ਦਾ ਹਿੱਸਾ ਬਣ ਗਿਆ।
ਕੈਨੇਡਾ ਦਾ ਹਿੱਸਾ ਬਣ ਗਿਆ।
ਸੋ ਜੇ ਭੰਮ ਸਾਹਿਬ ਕੈਨੇਡਾ ਦੀ ਗੱਲ ਕਰੀਏ ਤਾਂ ਕੈਨੇਡਾ ਨੇ ਵਰਲਡ ਵਾਰ 1 ਦੇ ਵਿੱਚ ਜਿਹੜਾ ਹੈ ਆਪਣੇ ਇੱਕ ਤਰ੍ਹਾਂ ਮੈਂ ਕਹਿ ਸਕਦਾ ਗੋਇੰਗ ਬਿਯੋਂਡ ਮੀਨਸ ਜਿਹੜਾ ਹੈ ਆਪਣਾ ਯੋਗਦਾਨ ਪਾਇਆ ਤੇ ਜਿਹੜੀ ਆਪਣੀ ਮਿਲਟਰੀ ਟ੍ਰੈਡੀਸ਼ਨ ਹੈ ਉਸ ਦਾ ਲੋਹਾ ਦੁਨੀਆ 'ਚ ਮਨਵਾਇਆ ਤੇ ਦੁਨੀਆ ਦੇ ਵਿੱਚ ਇਹ ਸਿੱਧ ਕੀਤਾ ਕਿ ਜਿਹੜੇ ਕੈਨੇਡੀਅਨਸ ਨੇ ਉਹ ਜਦੋਂ ਮਿੱਤਰ ਦੇਸ਼ਾਂ ਨੂੰ ਜਾਂ ਬ੍ਰਿਟਿਸ਼ ਕਰਾਊਨ ਨੂੰ ਦੁਨੀਆ ਦੇ ਵਿੱਚ ਲੋਕਤੰਤਰ ਦੀ ਤੇ ਆਪਣੇ ਵਿਚਾਰਾਂ ਦੀ ਰਾਖੀ ਦੇ ਲਈ ਜਦ ਕੋਈ ਵੀ ਲੋੜ ਪੈਂਦੀ ਹੈ ਤਾਂ ਉਹ ਸਭ ਤੋਂ ਮੂਹਰਲੀ ਕਤਾਰ ਦੇ ਵਿੱਚ ਆ ਕੇ ਆਪਣਾ ਯੋਗਦਾਨ ਪਾਉਣ ਲਈ ਹਮੇਸ਼ਾ ਤਿਆਰ ਰਹਿੰਦੇ ਨੇ।
ਜੀ ਜੀ ਜੀ।
ਸੋ ਭੰਮ ਸਾਹਿਬ, ਇਸ ਦੇ ਵਿੱਚ ਜਿਹੜਾ ਕੈਨੇਡਾ ਹੈ, ਕੈਨੇਡਾ ਜਦੋਂ ਵਰਲਡ ਵਾਰ ਸ਼ੁਰੂ ਹੁੰਦੀ ਹੈ ਦੇਖੋ ਤਾਂ ਕੈਨੇਡਾ ਬ੍ਰਿਟਿਸ਼ ਕਰਾਊਨ ਦਾ ਅੱਜ ਵੀ ਡੋਮੀਨੀਅਨ ਇੱਕ ਸਟੇਟਸ ਸੀ ਕੈਨੇਡਾ ਦਾ ਉਸ ਵੇਲੇ, ਤੇ ਨੈਚੁਰਲ ਹੈ ਕਿ ਜਦੋਂ ਬ੍ਰਿਟਿਸ਼ ਕਰਾਊਨ ਨੇ ਜਿਹੜੀ ਵਾਰ ਡਿਕਲੇਅਰ ਕਰ ਦਿੱਤੀ ਜਰਮਨੀ ਦੇ ਉੱਪਰ ਤਾਂ ਕੈਨੇਡਾ ਦਾ ਜਿਹੜਾ ਵਾਰ ਦਾ ਹਿੱਸਾ ਬਣਨਾ ਹੈ ਉਹ ਵੀ ਇੱਕ ਲਾਜ਼ਮੀ ਗੱਲ ਸੀ ਪਰ ਸਿਰਫ ਇਹ ਇੱਕ ਮੈਂ ਸਮਝਦਾ ਵੀ ਇੱਕ ਫਾਰਮੈਲਿਟੀ ਨਹੀਂ ਸੀ।
ਜੀ ਜੀ ਜੀ।
ਉਹ ਕੈਨੇਡੀਅਨਸ ਦੇ ਵਿੱਚ ਹਮੇਸ਼ਾ ਹੀ ਜਿਹੜਾ ਹੈ ਕਰਾਊਨ ਦੇ ਪ੍ਰਤੀ ਵਫਾਦਾਰੀ, ਕਿਉਂਕਿ ਕੈਨੇਡਾ ਦਾ ਜਿਹੜਾ ਗਠਨ ਹੈ ਤੇ ਕੈਨੇਡਾ ਦਾ ਜਿਹੜਾ ਇੱਕ ਮੈਂ ਸਮਝ ਲਓ ਵੀ ਸਮਾਜ ਦਾ ਇੱਕ ਬਹੁਤ ਵੱਡਾ ਆਧਾਰ ਹੈ, ਉਹ ਕਰਾਊਨ ਦੇ ਪ੍ਰਤੀ ਵਫਾਦਾਰੀ ਤੇ ਕਰਾਊਨ ਦੇ ਪ੍ਰਤੀ ਜਿਹੜੀ ਹੈ ਪਿਆਰ ਮੁਹੱਬਤ, ਉਹ ਇੱਕ ਬੜਾ ਵੱਡਾ ਆਧਾਰ ਹੈ ਸੋ ਜਦੋਂ ਬ੍ਰਿਟਿਸ਼ ਕਰਾਊਨ ਨੇ ਜੰਗ ਤੇ ਜਾਣ ਦਾ ਫੈਸਲਾ ਕੀਤਾ, ਵਾਰ ਡਿਕਲੇਅਰ ਕੀਤੀ, ਤਾਂ ਜਿਹੜਾ ਕੈਨੇਡਾ ਦਾ ਤੇ ਹੋਰ ਜਿਹੜੇ ਬ੍ਰਿਟਿਸ਼ ਡੋਮੀਨੀਅਨਸ ਹੈ ਜਿਨ੍ਹਾਂ ਦੇ ਵਿੱਚ ਉਸ ਵੇਲੇ ਭਾਰਤ ਵੀ, ਉਹਨਾਂ ਦਾ ਵੀ ਜਿਹੜਾ ਹੈ ਉਹ ਵਾਰ ਤੇ ਜਾਣਾ ਇੱਕ ਤਰ੍ਹਾਂ ਲਾਜ਼ਮੀ ਸੀ।
ਜੀ।
ਸੋ ਜਰਮਨੀ ਨੇ ਭੰਮ ਸਾਹਿਬ ਬੈਲਜੀਅਮ ਨੂੰ ਇਨਵੇਡ ਕੀਤਾ 4 ਅਗਸਤ 1914 ਨੂੰ, ਤੇ ਬ੍ਰਿਟਨ ਜਿਸ ਨੇ ਬੈਲਜੀਅਮ ਨੂੰ ਡਿਫੈਂਡ ਕਰਨ ਦੀ ਜਿਹੜੀ ਹੈ ਉਹ ਵਾਅਦਾ ਕੀਤਾ ਹੋਇਆ ਸੀ ਸੋਵਰੇਨਟੀ ਦਾ, ਉਸੇ ਅਲਟੀਮੇਟਮ ਜਾਰੀ ਕੀਤੇ ਜਰਮਨ ਟਰੂਪਸ ਨੂੰ ਆਪਣੇ ਆਪ ਨੂੰ ਉਹਨਾਂ ਨੂੰ ਵਿਡਰਾਅ ਕਰਨ ਦੇ। ਜਦੋਂ ਅਲਟੀਮੇਟਮ ਜਿਹੜੇ ਹੈ ਉਹ ਖਤਮ ਹੋ ਗਏ ਤੇ ਜਰਮਨ ਸਿਪਾਹੀਆਂ ਨੇ ਕੋਈ ਵੀ ਰਿਟਰੀਟ ਨਹੀਂ ਕੀਤੀ, ਤਾਂ ਉਦੋਂ ਬ੍ਰਿਟਨ ਤੇ ਜਰਮਨੀ ਦੀ ਜਿਹੜੀ ਹੈ ਉਹ ਵਾਰ ਸ਼ੁਰੂ ਹੋ ਜਾਂਦੀ ਹੈ ਤੇ ਸਾਰਾ ਦਾ ਸਾਰਾ ਜਿਹੜਾ ਬ੍ਰਿਟਿਸ਼ ਐਮਪਾਇਰ ਹੈ ਉਹ ਵਾਰ ਦੇ ਵਿੱਚ ਆ ਜਾਂਦਾ ਹੈ ਜਿਸ ਦੇ ਵਿੱਚ ਉਸ ਵੇਲੇ ਕੈਨੇਡਾ ਤੇ ਨਿਊ ਫਾਊਂਡਲੈਂਡ ਦੋਨੇ British dominion, Newfoundland in its own right ਤੇ ਉਹ ਵਾਰ ਦੇ ਵਿੱਚ ਆ ਗਏ।
ਜੀ। ਜੀ ਜੀ
ਜਿਹੜਾ ਕੈਨੇਡਾ ਹੈ ਭੰਮ ਸਾਹਿਬ, ਦੇਖੋ 1867 ਤੋਂ ਲੈ ਕੇ ਆਪਾਂ ਆਲਮੋਸਟ ਕਹਿ ਸਕਦੇ ਹਾਂ British North America Act pass ਹੋਣ ਤੋਂ ਬਾਅਦ ਇੱਕ ਤਰ੍ਹਾਂ ਇੰਡੀਪੈਂਡੈਂਟ ਕੰਟਰੀ ਹੈ ਪਰ ਉਸ ਵੇਲੇ ਜਿਹੜੇ ਹੈ ਕੈਨੇਡਾ ਦੇ ਫੋਰਨ ਐਕਸਟਰਨਲ ਅਫੇਅਰਸ ਹੈ ਉਹਨਾਂ ਨੂੰ ਯੂਨਾਈਟਿਡ ਕਿੰਗਡਮ ਹੀ ਜਿਹੜਾ ਹੈ ਉਹ ਗਵਰਨ ਕਰ ਰਿਹਾ ਸੀ।
ਜੀ। ਜੀ,
ਸੋ ਇਸ ਦਾ ਮਤਲਬ ਹੈ ਕਿ ਜਦੋਂ ਬ੍ਰਿਟਨ ਨੇ ਵਾਰ ਡਿਕਲੇਅਰ ਕੀਤੀ ਤੇ ਕੈਨੇਡਾ ਵੀ ਵਾਰ ਦੇ ਵਿੱਚ ਆ ਗਿਆ। ਵਾਰ ਡਿਕਲੇਅਰ ਹੋਣ ਦੇ ਨਾਲ ਭੰਮ ਸਾਹਿਬ ਕੈਨੇਡੀਅਨ ਲੋਕਾਂ ਦੇ ਵਿੱਚ ਜਿਹੜਾ ਇੱਕ ਦੇਸ਼ ਭਗਤੀ ਦਾ ਤੇ ਇੱਕ ਜਜ਼ਬਾ ਉਹਨਾਂ ਦੇ ਵਿੱਚ ਭਰਿਆ ਗਿਆ ਤੇ ਉਹਨਾਂ ਨੇ ਵਾਰ ਐਫਰਟ ਦੇ ਲਈ ਆਪਣੇ ਆਪ ਨੂੰ ਇਨਲਿਸਟ ਕਰਨਾ ਸ਼ੁਰੂ ਕੀਤਾ
ਜੀ।
ਕੈਨੇਡਾ ਦੇ ਵਿੱਚ ਦੇਖੋ, ਕਿਉਂਕਿ ਇੱਕ ਪੀਸਫੁਲ ਕੰਟਰੀ ਸੀ, ਕੋਈ ਇਸ ਤਰ੍ਹਾਂ ਦੇ ਜਿਹੜੇ ਸਿਕਿਉਰਿਟੀ ਚੈਲੰਜ ਨਹੀਂ ਸੀ, ਬੜੀ ਛੋਟੀ ਮਿਲਟਰੀ ਸੀ ਵਾਰ ਤੋਂ ਪਹਿਲਾਂ ਸਿਮਿਲਰਲੀ ਨਿਊ ਫਾਊਂਡਲੈਂਡ ਜੋ ਵੀ ਕਿ ਇੱਕ ਐਗਰੀਕਲਚਰਲ ਸੁਸਾਇਟੀ ਸੀ, ਬੜੀ ਘੱਟ ਉੱਥੇ ਦੀ ਆਬਾਦੀ ਸੀ, ਉੱਥੇ ਵੀ ਕਿਸੇ ਤਰ੍ਹਾਂ ਦੀ ਜਿਹੜੀ ਮਿਲਟਰੀ ਨਹੀਂ ਸੀ ਸੋ ਸਭ ਤੋਂ ਪਹਿਲਾਂ ਜਿਹੜੇ ਨਿਊ ਫਾਊਂਡਲੈਂਡ ਦੀ ਜੇ ਅਸੀਂ ਗੱਲ ਕਰੀਏ ਤਾਂ 500 ਜਿਹੜੇ ਬੰਦਿਆਂ ਨੇ ਆਪਣੇ ਆਪ ਨੂੰ ਇਨਲਿਸਟ ਕੀਤਾ ਤੇ ਉਹਨਾਂ ਦੀ ਜਿਹੜੀ ਟ੍ਰੇਨਿੰਗ ਹੈ ਉਹ ਯੂਨਾਈਟਿਡ ਕਿੰਗਡਮ ਦੇ ਵਿੱਚ ਹੋਈ ਤੇ ਛੇਤੀ ਜਿਹੜੀ ਉਹਨਾਂ ਦੀ ਸਟਰੈਂਥ ਹੈ ਜਿਹੜੀ ਉਹ 1000 ਤੱਕ ਪਹੁੰਚ ਗਈ ਤੇ ਫੁੱਲ ਬਟਾਲੀਅਨ ਨਿਊ ਫਾਊਂਡਲੈਂਡ ਦੀ ਜਿਹੜੀ ਉਹ ਖੜੀ ਹੋ ਗਈ।
ਜੀ। ਜੀ।
ਸੋ ਭੰਮ ਸਾਹਿਬ ਇਸ ਜੰਗ ਦੇ ਵਿੱਚ ਵਰਲਡ ਵਾਰ 1 ਦੇ ਵਿੱਚ ਜਿਹੜਾ ਹਿੱਸਾ ਪਾਉਣ ਦੇ ਲਈ ਜਿਹੜਾ ਭਾਰੀ ਗਿਣਤੀ ਦੇ ਵਿੱਚ ਕੈਨੇਡੀਅਨਸ ਨੇ ਤੇ ਨਿਊ ਫਾਊਂਡਲੈਂਡਰਸ ਨੇ ਜਿਹੜਾ ਆਪਣੇ ਆਪ ਨੂੰ ਐਨਲਿਸਟ ਕੀਤਾ। ਹੁਣ ਭੰਮ ਸਾਹਿਬ ਇੱਕ ਜਿਹੜੀ ਬਹੁਤ ਮਹੱਤਵਪੂਰਨ ਜਿਹੜੀ ਲੜਾਈ ਹੈ ਤੇ ਜਿਹੜਾ ਦਿਨ ਹੈ ਨਿਊ ਫਾਊਂਡਲੈਂਡ ਦੇ ਲਈ ਉਹ ਹੈ 1 ਜੁਲਾਈ 1916।
ਜੀ, ਜੀ।
1 ਜੁਲਾਈ 1916 ਨੂੰ ਭੰਮ ਸਾਹਿਬ ਬੈਟਲ ਆਫ ਸੋਮੇ ਦੇ ਵਿੱਚ ਜਿੱਥੇ ਜਰਮਨੀ ਦੇ ਉੱਤੇ ਜਿਹੜਾ ਐਲਾਈਡ ਫੋਰਸਸ ਨੇ ਹਮਲਾ ਕੀਤਾ ਸੀ ਬ੍ਰਿਟਨ ਤੇ ਫਰਾਂਸ ਨੇ, ਉਸ ਦੇ ਵਿੱਚੋਂ ਜਿਹੜੀ ਸਭ ਤੋਂ ਪਹਿਲੀ ਲੀਡ ਹੈ ਉਹ ਨਿਊ ਫਾਊਂਡਲੈਂਡ ਦੀ ਬਟਾਲੀਅਨ ਨੇ ਲਈ ਸੀ ਤੇ ਉੱਥੇ ਭੰਮ ਸਾਹਿਬ ਜੰਗ ਦੇ ਮੈਦਾਨ ਦੇ ਵਿੱਚ ਭਾਰੀ ਨੁਕਸਾਨ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਸੀ।
ਜੀ, ਜੀ।
ਆਲਮੋਸਟ ਜੰਗ ਦੇ ਜਿਹੜੇ ਪਹਿਲੇ 30 ਮਿੰਟਾਂ ਦੇ ਵਿੱਚ ਜਿਹੜੀ ਨਿਊ ਫਾਊਂਡਲੈਂਡ ਦੀ ਇਹ ਰੈਜੀਮੈਂਟ ਹੈ ਇਸ ਦਾ ਪੂਰਾ ਹੀ ਜਿਹੜਾ ਹੈ ਉਹ ਵੀਰਗਤੀ ਨੂੰ ਪ੍ਰਾਪਤ ਹੋ ਗਏ ਸੀ ਜ਼ਿਆਦਾਤਰ ਸਿਪਾਹੀ ਪਹਿਲੇ ਅਸੌਲਟ ਦੇ ਵਿੱਚ, ਸ਼ੁਰੂ ਦੇ ਵਿੱਚ, ਕਿਉਂਕਿ ਜਿਹੜੀਆਂ ਜਰਮਨ ਪੋਜੀਸ਼ਨਸ ਨੇ ਉੱਥੇ ਤੇ ਜਿਹੜੇ ਜਰਮਨ ਹਥਿਆਰ ਨੇ ਉਹ ਬੜੇ ਮਤਲਬ ਵੈਲ ਪੋਜੀਸ਼ਨਡ ਸੀ ਤੇ ਟ੍ਰੈਂਚ ਵਾਰਫੇਅਰ ਹੈ ਜਿਹੜਾ ਉਹ ਉੱਥੇ ਚੱਲਦਾ ਸੀ।
ਜੀ,
ਸੋ ਭੰਮ ਸਾਹਿਬ 1 ਜੁਲਾਈ ਦੇ ਦਿਨ ਨੂੰ ਜਿਹੜਾ ਹੈ ਨਿਊ ਫਾਊਂਡਲੈਂਡ ਦੇ ਵਿੱਚ ਬੜੇ ਹੀ ਇਮੋਸ਼ਨਲ ਤਰੀਕੇ ਦੇ ਨਾਲ ਜਿਹੜਾ ਉਹਨਾਂ ਸਿਪਾਹੀਆਂ ਨੂੰ, ਉਹਨਾਂ ਵਰਲਡ ਵਾਰ 1 ਦੇ ਜਿਹੜੇ ਸ਼ਹੀਦਾਂ ਨੂੰ ਉੱਥੇ ਯਾਦ ਕੀਤਾ ਜਾਂਦਾ ਸੀ। ਤੇ ਕਨਫੈਡਰੇਸ਼ਨ ਤੋਂ ਬਾਅਦ ਉਹ ਜੁਲਾਈ ਦਾ ਫਸਟ ਨੂੰ ਕੈਨੇਡਾ ਡੇ ਦੇ ਤੌਰ ਤੇ ਵੀ ਮਨਾਉਣ ਲੱਗੇ। ਪਰ ਪਹਿਲਾ ਨਿਊ ਫਾਊਂਡਲੈਂਡ ਦੇ ਲਈ ਜਿਹੜੀ ਜੁਲਾਈ 1 ਹੈ ਉਹਦਾ ਮਹੱਤਵ ਜਿਹੜਾ ਹੁੰਦਾ ਸੀ ਉਹ ਇਸ ਦਿਨ ਕਰਕੇ ਹੁੰਦਾ ਸੀ, ਕਿਉਂਕਿ ਨਿਊ ਫਾਊਂਡਲੈਂਡ ਦੀ ਜਿਹੜੀ ਰੈਜੀਮੈਂਟ ਹੈ, ਉਸ ਦੀ ਇਸ ਤਰ੍ਹਾਂ ਦੀ ਜਿਹੜੀ ਸ਼ਹਾਦਤ ਹੈ ਉੱਥੇ ਜੰਗ ਦੇ ਮੈਦਾਨ ਦੇ ਵਿੱਚ, ਵਰਲਡ ਵਾਰ 1 ਦੇ ਵਿੱਚ ਉਹ ਉੱਥੇ ਹੋਈ ਸੀ।
ਜੀ,
ਸੋ ਭੰਮ ਸਾਹਿਬ, ਇਹਨਾਂ ਕੰਟਰੀਬਿਊਸ਼ਨਸ ਦੇ ਕਰਕੇ ਹੀ, ਚਾਹੇ ਉਹ ਇੰਡੀਅਨ ਆਰਮੀ, ਜਿਹੜੇ ਭਾਰਤੀ ਸਿਪਾਹੀਆਂ ਲੱਖਾਂ ਦੀ ਗਿਣਤੀ ਵਿੱਚ ਜਿਨ੍ਹਾਂ ਨੇ ਹਿੱਸਾ ਲਿਆ ਵਰਲਡ ਵਾਰ ਦੇ ਵਿੱਚ, ਚਾਹੇ ਕੈਨੇਡੀਅਨ, ਚਾਹੇ ਨਿਊ ਫਾਊਂਡਲੈਂਡਰਸ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਹੜੀ ਐਲਾਈਡ ਵਿਕਟਰੀ ਹੈ, ਉਹ ਪੋਸੀਬਲ ਹੋ ਪਾਈ ਵਰਲਡ ਵਾਰ 1 ਦੇ ਵਿੱਚ। ਕਿਉਂਕਿ ਇਹਨਾਂ ਸਾਰੀਆਂ ਨੈਸ਼ਨੈਲਿਟੀਜ਼ ਨੇ, ਇਹਨਾਂ ਸਾਰੇ ਲੋਕਾਂ ਨੇ ਵੱਧ ਚੜ੍ਹ ਕੇ ਉਸ ਜੰਗ ਦੇ ਵਿੱਚ ਆਪਣਾ ਹਿੱਸਾ ਪਾਇਆ। ਤੇ ਜੇ ਉਸ ਜੰਗ ਦੇ ਵਿੱਚ ਭੰਮ ਸਾਹਿਬ ਇਹ ਲੋਕ ਇਸ ਤਰ੍ਹਾਂ ਦੀ ਬਹਾਦਰੀ ਨਾ ਦਿਖਾਉਂਦੇ, ਤਾਂ ਅੱਜ ਹੋ ਸਕਦਾ ਹੈ ਬਈ ਜਿਹੜਾ ਦੁਨੀਆ ਦਾ ਨਕਸ਼ਾ ਹੈ, ਉਹ ਕੁਝ ਹੋਰ ਹੁੰਦਾ।
ਹੋਰ ਹੁੰਦਾ।
ਦੁਨੀਆ ਦੇ ਨਕਸ਼ੇ ਤੋਂ ਜਿਹੜੀ ਡੈਮੋਕ੍ਰੇਸੀ ਹੈ ਜਾਂ ਜਿਹੜੀ ਇੱਕ ਫ੍ਰੀ ਸੁਸਾਇਟੀ ਹੈ, ਉਹ ਮਿਟ ਜਾਂਦੀ ਤੇ ਸਾਨੂੰ ਜਿਹੜੀ ਇਹ ਸਾਰਾ ਕਿਸੇ ਹੋਰ ਰੂਪ ਦੇ ਵਿੱਚ ਜਿਹੜਾ ਇਤਿਹਾਸ ਹੈ ਉਹ ਅਨਫੋਲਡ ਹੁੰਦਾ ਦਿਸਦਾ। ਤੇ ਬਾਅਦ ਦੇ ਵਿੱਚ ਭੰਮ ਸਾਹਿਬ ਜਿਹੜੀ ਵਰਲਡ ਵਾਰ 1 ਹੈ, ਅਸੀਂ ਜਾਣਦੇ ਹਾਂ ਕਿ ਜਰਮਨੀ ਦੇ ਸਰੈਂਡਰ ਦੇ ਨਾਲ ਉਸ ਦਾ ਅੰਤ ਹੋਇਆ। 4 ਸਾਲ ਦੇ ਲਈ ਲਗਭਗ 1918 ਤੱਕ ਇਹ ਜਿਹੜੀ ਜੰਗ ਹੈ ਸਾਰੀ ਇਹ ਚੱਲਦੀ ਰਹੀ ਤੇ ਭਾਰੀ ਜਾਨੀ ਨੁਕਸਾਨ ਉੱਥੇ ਹੋਇਆ। ਹੁਣ ਜਿਹੜੀ ਬੈਟਲ ਆਫ ਸੋਮੇ ਹੈ ਭੰਮ ਸਾਹਿਬ, ਜਿਹਦੇ ਵਿੱਚ ਨਿਊ ਫਾਊਂਡਲੈਂਡਰਸ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਉਹ ਦੁਨੀਆ ਦੀਆਂ ਜਿਹੜੀਆਂ ਵੱਡੀਆਂ ਲੜਾਈਆਂ ਦੇ ਵਿੱਚੋਂ ਇੱਕ ਵੱਡੀ ਲੜਾਈ ਮੰਨੀ ਜਾਂਦੀ ਹੈ, ਜਿਸ ਦੇ ਵਿੱਚੋਂ 3 ਮਿਲੀਅਨ ਦੇ ਕਰੀਬ ਜਿਹੜੇ ਸਿਪਾਹੀ ਹੈ, ਉਹਨਾਂ ਨੇ ਹਿੱਸਾ ਲਿਆ ਤੇ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਜਿਹੜਾ ਹੈ ਉਹ ਜਾਨੀ ਨੁਕਸਾਨ ਉੱਥੇ ਐਲਾਈਡ ਫੋਰਸਸ ਦਾ ਹੋਇਆ। ਸੋ ਇੱਕ ਵੱਡੀ ਤੇ ਇਤਿਹਾਸਕ ਲੜਾਈ ਦੇ ਵਿੱਚ ਭੰਮ ਸਾਹਿਬ ਨਿਊ ਫਾਊਂਡਲੈਂਡਰਸ ਨੇ ਤੇ ਕੈਨੇਡੀਅਨਸ ਨੇ ਜਿਹੜੀ ਆਪਣੀ ਜਿਸ ਤਰ੍ਹਾਂ ਦੀ ਹਾਜ਼ਰੀ ਲਵਾਈ, ਉਸਨੇ ਪਹਿਲੀ ਵਾਰ ਕੈਨੇਡਾ ਨੂੰ ਇੱਕ ਇੰਟਰਨੈਸ਼ਨਲ ਪਹਿਚਾਣ ਜਿਹੜੀ ਹੈ ਉਹ ਦੁਨੀਆ ਦੇ ਪੱਧਰ ਦੇ ਉੱਤੇ ਦਿੱਤੀ ਕਿ ਇਹ ਇਸ ਮੁਲਕ ਦੀ ਜਿਹੜੀ ਕੋਈ ਆਪਣੀ ਪਹਿਚਾਣ, ਜਿਹੜੀ ਅੱਜ ਵੀ ਕੈਨੇਡਾ ਦੀ ਨੈਸ਼ਨਲ ਆਇਡੈਂਟੀਟੀ ਦਾ ਇੱਕ ਹਿੱਸਾ ਹੈ, ਜਿਸ ਤੇ ਸਾਰੇ ਕੈਨੇਡੀਅਨਸ ਮਾਣ ਕਰ ਸਕਦੇ ਨੇ ਕਿ ਜੋ ਕੰਟਰੀਬਿਊਸ਼ਨ ਕੈਨੇਡਾ ਨੇ ਚਾਹੇ ਵਰਲਡ ਵਾਰ 1 ਦੇ ਵਿੱਚ, ਚਾਹੇ ਵਰਲਡ ਵਾਰ 2 ਦੇ ਵਿੱਚ, ਜਿਹੜਾ ਡੀ ਡੇ ਜਿਸ ਨੂੰ ਅਸੀਂ ਕਹਿੰਦੇ ਆ, ਜਦੋਂ ਫਰਾਂਸ ਨੂੰ ਜਿਹੜਾ ਹੈ ਨਾਰਮੈਂਡੀ ਦੇ ਵਿੱਚ ਜਿਹੜਾ ਹੈ ਉਹ ਇੱਕ ਹਮਲਾ ਕਰਕੇ ਜਰਮਨੀ ਤੋਂ ਜਿਹੜਾ ਹੈ ਹਿਟਲਰ ਦੀਆਂ ਫੌਜਾਂ ਤੋਂ ਛੁਡਵਾਉਣ ਦਾ ਜਿਹੜਾ ਕੰਮ ਹੈ, ਜੂਨੋ ਬੀਚ ਦੇ ਉੱਤੇ ਜਿਹੜਾ ਕੈਨੇਡੀਅਨ ਫੋਰਸਸ ਨੇ ਜੋ ਬਹਾਦਰੀ ਦਿਖਾਈ, ਉਸ ਦਾ ਲੋਹਾ ਵੀ ਦੁਨੀਆ ਨੇ ਮੰਨਿਆ। ਤੇ ਉਹ ਇਹ ਸਾਰੀਆਂ ਹੀ ਜਿਹੜੀਆਂ ਚੀਜ਼ਾਂ ਨੇ, ਇਹ ਕੈਨੇਡਾ ਦੇ ਲਈ, ਸਾਡੇ ਸਾਰਿਆਂ ਦੇ ਲਈ ਇੱਕ ਬੜਾ ਮਾਣ ਦਾ ਵਿਸ਼ਾ ਹੈ।
ਜੀ।